ਜੇ ਉਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, ਇੱਕ ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, ਪੱਚੀ ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ, ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, ਦੋ ਚਾਰ ਮਹੀਨੇ ਹੋਊ, ਦੋ ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ। ਪਿੰਡ ਮਿਲੀ ਹੈ? ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ ਪੰਜ ਮਿਲ ਗਈਆਂ, ਕਿਹੜੇ ਪਿੰਡ ਨੂੰ ਸੱਤ ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ ਵੀਰੋ, ਚਾਲੀ। ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ ਹਰੇਕ ਮਹੀਨੇ ਕਣਕ ਮਿਲੂਗੀ ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਜੇ ਉਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, ਇੱਕ ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, ਪੱਚੀ ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ, ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, ਦੋ ਚਾਰ ਮਹੀਨੇ ਹੋਊ, ਦੋ ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ। ਪਿੰਡ ਮਿਲੀ ਹੈ? ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ ਪੰਜ ਮਿਲ ਗਈਆਂ, ਕਿਹੜੇ ਪਿੰਡ ਨੂੰ ਸੱਤ ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ ਵੀਰੋ, ਚਾਲੀ। ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ ਹਰੇਕ ਮਹੀਨੇ ਕਣਕ ਮਿਲੂਗੀ ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ।
Subscribe to One India channel and never miss an update.